ਸਵਾਗਤ ਹੈ PTC News ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ VicharTaqrar, Punjab ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਤੇ ਅੱਜ Punjab ਦੇ ਵਿੱਚ ਸਭ ਤੋਂ ਵੱਧ ਚਰਚਾ ਤੇ ਰੌਲਾ ਰਿਹਾ ਲੈਂਡ ਪੂਲਿੰਗ ਸਕੀਮ ਦਾ। ਵੈਸੇ ਤਾਂ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਸਰਕਾਰ ਵਾਰ-ਵਾਰ ਵਾਅਦੇ, ਨਫੇ, ਇਹਦੀਆਂ ਸਾਰੀਆਂ ਪ੍ਰਾਪਤੀਆਂ ਗਿਣਾ ਰਹੀ ਹੈ ਤੇ ਕਿਸਾਨ ਭਾਈਚਾਰਾ ਜਾਂ ਵਿਰੋਧੀ ਧਿਰਾਂ ਸੜਕਾਂ ਤੇ ਉਤਰ ਕੇ ਸਰਕਾਰ ਦੀ ਇਸ ਨੀਤੀ ਦਾ, ਇਸ ਸਕੀਮ ਦਾ ਵਿਰੋਧ ਕਰ ਰਹੇ ਨੇ। ਕਿਸਾਨਾਂ ਦੀ ਲਲਕਾਰ, ਸ਼੍ਰੋਮਣੀ ਅਕਾਲੀ ਦਲ ਦੀ ਹੁੰਕਾਰ, ਕਿਉਂਕਿ ਅੱਜ ਦੋ ਤਸਵੀਰਾਂ ਦੇਖਣ ਨੂੰ ਮਿਲੀਆਂ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਮੋਹਾਲੀ ਦੇ ਵਿੱਚ ਇੱਕ ਵੱਡਾ ਧਰਨਾ ਦਿੱਤਾ, ਉਹਨਾਂ ਨੇ ਇਹ ਮੁਹਿੰਮ ਵਿੱਢੀ ਹੋਈ ਹੈ ਲੈਂਡ ਪੂਲਿੰਗ ਸਕੀਮ ਦੇ ਖਿਲਾਫ, ਲੈਂਡ ਪੂਲਿੰਗ ਸਕੀਮ ਦਾ ਜੰਮ ਕੇ ਵਿਰੋਧ ਕੀਤਾ ਗਿਆ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਲੈਂਡ ਪੂਲਿੰਗ ਦੇ ਵਿੱਚ ਸ਼ਾਮਲ ਅਫਸਰਾਂ ਨੂੰ ਸਿੱਧੀ ਸਿੱਧੀ ਚੇਤਾਵਨੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਪਾਲਿਸੀ ਤਿਆਰ ਕਰਨ ਵਾਲੇ ਅਫਸਰਾਂ ਦੀ ਵੀ ਜਾਂਚ ਹੋਵੇਗੀ ਜੇਕਰ ਕਿਸੇ ਕਿਸਾਨ ਦੀ ਜ਼ਮੀਨ ਹੈ ਜਿਹੜੀ ਇਸ ਲੈਂਡ ਪੂਲਿੰਗ ਸਕੀਮ ਦੇ ਤਹਿਤ ਲਈ ਗਈ। ਮੁੱਖ ਮੰਤਰੀ ਨੇ ਹਸਤਾਖਰ ਕਰਨ ਤੋਂ ਆਪਣੇ ਹੱਥ ਪਿੱਛੇ ਕਰ ਲਏ ਨੇ, ਸੁਖਬੀਰ ਸਿੰਘ ਬਾਦਲ ਦਾ ਇਹ ਦਾਅਵਾ ਹੈ। ਚੀਫ ਸਕੱਤਰ ਨੂੰ ਕਮੇਟੀ ਦੇ ਵਿੱਚ ਰੱਖ ਕੇ ਚਾਰ ਬੰਦੇ ਦਿੱਲੀ ਤੋਂ ਲਗਾ ਦਿੱਤੇ ਗਏ ਨੇ ਔਰ ਉਹਨਾਂ ਦੀ ਜਾਂਚ ਵੀ ਹੋਏਗੀ। ਦਿੱਲੀ ਤੋਂ ਆਏ ਠੱਗਾਂ ਨੂੰ ਚੇਤਾਵਨੀ, ਇੱਕ ਇੰਚ ਜ਼ਮੀਨ ਨਹੀਂ ਲੈਣ ਦਿੱਤੀ ਜਾਏਗੀ। ਇਹ ਸੁਖਬੀਰ ਸਿੰਘ ਬਾਦਲ ਨੇ ਅੱਜ ਦੀ ਜਿਹੜੀ ਵੱਡੀ ਇਹਨਾਂ ਦੀ ਰੈਲੀ ਹੋਈ ਆ ਉਸ ਦੇ ਵਿੱਚ ਇਹ ਦਾਅਵਾ ਕੀਤਾ ਹੈ। ਕਿਸਾਨਾਂ ਦੀ ਲਲਕਾਰ, ਕੀ ਝੁਕੇਗੀ ਸਰਕਾਰ? ਇਹ ਸਭ ਤੋਂ ਵੱਡਾ ਸਵਾਲ ਹੈ ਜਿਹੜਾ ਚੁੱਕਿਆ ਜਾ ਰਿਹਾ ਕਿ ਸਰਕਾਰ ਝੁਕੇਗੀ, ਸਰਕਾਰ ਯੂ ਟਰਨ ਲਏਗੀ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਪਤਾ ਲੱਗ ਜਾਏਗਾ। ਸਭ ਤੋਂ ਪਹਿਲਾਂ ਅੱਜ ਜਿਹੜਾ ਪ੍ਰੋਟੈਸਟ ਵੱਡੇ ਪੱਧਰ ਤੇ ਮੋਹਾਲੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤਾ ਗਿਆ, ਉਹਦੀਆਂ ਕੋਈ ਤਸਵੀਰਾਂ, ਫਿਰ ਚਰਚਾ ਨੂੰ ਅੱਗੇ ਵਧਾਉਂਦੇ।
Punjab ਦੀ ਇੱਕ ਵੀ ਗੱਜ ਜਗ੍ਹਾ ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਲੁਟੇਰਿਆਂ ਨੂੰ ਖੋਹਣ ਨਹੀਂ ਦੇਗੀ, ਜਿੰਨਾ ਮਰਜ਼ੀ ਸਿਰ ਧੜ ਦਾ ਜ਼ੋਰ ਚਾਹੇ ਉਹ ਲਗਾ ਲੈਣ।
ਅੱਜ ਇਹ ਸਰਕਾਰ ਬਿਨਾਂ ਪੈਸਿਆਂ ਤੋਂ ਸਾਡੀ ਜ਼ਮੀਨ ਲੁੱਟਣਾ ਚਾਹੁੰਦੀ ਹੈ।
ਸ਼੍ਰੋਮਣੀ ਅਕਾਲੀ ਦਲ ਡਟ ਕੇ Punjab ਦੀ ਪਹਿਰੇਦਾਰ ਜਮਾਤ ਖੜੀ ਹੈ ਤੇ ਇੱਕ ਇੰਚ ਵੀ ਕਿਸਾਨ ਦੀ ਜ਼ਮੀਨ ਲੁੱਟਣ ਨਹੀਂ ਦਿਆਂਗੇ।
ਇਕਜੁੱਟ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ। ਸ਼੍ਰੋਮਣੀ ਅਕਾਲੀ ਦਲ ਸਾਰੇ ਤੁਹਾਨੂੰ ਹੱਕ ਲੈ ਕੇ ਦਊ ਜਿਹਦੇ ਤੁਸੀਂ ਹੱਕਦਾਰ ਹੋ।
ਇਹ ਲੜਾਈ Punjab ਦੀ ਔਰ ਸਿੱਖਾਂ ਦੀ ਹੋਂਦ ਦੀ ਲੜਾਈ ਆ।
ਕੰਨ ਖੋਲ ਕੇ ਸੁਣ ਲਵੇ Punjab ਸਰਕਾਰ, ਭਗਵੰਤ ਮਾਨ, ਕੇਜਰੀਵਾਲ, ਮੰਤਰੀ, ਐਮਐਲਏ, ਜੇ ਪਾਲਿਸੀ ਵਾਪਸ ਨਾ ਹੋਈ ਤੁਹਾਡੇ ਮੰਤਰੀ ਤੇ ਤੁਹਾਡੇ ਐਮਐਲਏ ਪਿੰਡ ਦੀ ਜੂਹ 'ਚ ਨਹੀਂ ਵੜਨ ਦਿੰਦੇ।
ये जो लैंड ग्रैबिंग स्कीम, Punjab के लोगों की जमीन ये ग्रैब करने के लिए दिल्ली से आए हैं। Punjab के लोग, Punjab के किसान, Punjab के गरीब इनको कामयाब नहीं होने देंगे। Shiromaniakalidal ये किसानों की लड़ाई लड़ेगा और एक इंच जमीन ये जो दिल्ली के ये जो ग्रैबर हैं केजरीवाल तो और ये सिसोदिया, इनकी इनकी इच्छा पूरी नहीं होने देगा।
ਹੂੰ ਸੋ ਇੱਕ ਇੰਚ ਵੀ ਜ਼ਮੀਨ ਹੈ ਜਿਹੜੀ ਨਹੀਂ ਲੈਣ ਦਿੱਤੀ ਜਾਏਗੀ। ਇਹ ਨਾ ਸਿਰਫ ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ, ਪਰ ਕਿਸਾਨ ਵੀ ਕਹਿ ਰਹੇ ਨੇ ਕਿ ਇੱਕ ਇੰਚ ਵੀ ਜ਼ਮੀਨ ਅਸੀਂ ਨਹੀਂ ਦਿਆਂਗੇ। ਪਰ ਦੂਜੇ ਪਾਸੇ ਸਰਕਾਰ ਇਹ ਕਹਿ ਰਹੀ ਹੈ ਕਿ ਸਾਡੇ ਕੋਲ ਤਾਂ ਕਿਸਾਨ ਖੁਦ ਚੱਲ ਕੇ ਆ ਰਹੇ ਨੇ, ਸਾਨੂੰ ਤਾਂ ਖੁਦ ਕਹਿ ਰਹੇ ਨੇ ਕਿ ਸਾਡੀ ਜ਼ਮੀਨ ਲੈ ਲਓ। ਸੋ ਕਿਉਂ, ਕੌਣ ਸੱਚਾ ਕੌਣ ਝੂਠਾ, ਥੋੜੀ ਦੇਰ ਤੱਕ ਤੁਹਾਨੂੰ ਦੱਸਦੇ ਹਾਂ। ਕਿਸਾਨਾਂ ਦੀ ਲਲਕਾਰ, ਕੀ ਝੁਕੇਗੀ ਸਰਕਾਰ? ਸਭ ਤੋਂ ਵੱਡਾ ਸਵਾਲ ਅੱਜ ਇਹੀ ਖੜਾ ਹੋ ਰਿਹਾ। ਕਿਸਾਨਾਂ ਵੱਲੋਂ ਲਗਾਤਾਰ ਲੈਂਡ ਪੂਲਿੰਗ ਸਕੀਮ ਦਾ ਜੰਮ ਕੇ ਵਿਰੋਧ ਕੀਤਾ ਜਾ ਰਿਹਾ। ਪਿੰਡਾਂ ਦੇ ਵਿੱਚ ਪੋਸਟਰ ਲੱਗ ਰਹੇ ਨੇ। ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅੱਜ ਪੂਰੇ Punjab ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ, ਮੁਜ਼ਾਹਰੇ ਕੀਤੇ ਗਏ। ਪ੍ਰਦਰਸ਼ਨ ਤੋਂ ਬਾਅਦ ਡੀਸੀ ਨੂੰ ਮੰਗ ਪੱਤਰ ਸੌਂਪੇ ਗਏ, ਵੱਖ-ਵੱਖ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪੇ ਗਏ। ਲੁਧਿਆਣਾ ਦੇ ਕਈ ਪਿੰਡਾਂ ਨੇ ਆਪਣੇ ਪਿੰਡਾਂ ਦੀ ਜੂਹ ਤੇ ਬੈਨਰ ਲਗਾ ਦਿੱਤੇ ਨੇ। ਉਹਨਾਂ ਬੈਨਰਾਂ ਦੇ ਵਿੱਚ ਸਾਫ਼ ਤੌਰ ਤੇ ਇਹ ਲਿਖਿਆ ਹੋਇਆ ਕਿ aam aadmi party ਦੇ ਲੀਡਰਾਂ ਦੀ ਪਿੰਡ ਦੇ ਵਿੱਚ ਐਂਟਰੀ ਬੈਨ ਹੈ ਪੂਰੀ ਤਰ੍ਹਾਂ, ਕੋਈ ਵੀ aam aadmi party ਦਾ ਲੀਡਰ ਇਸ ਪਿੰਡ ਦੇ ਵਿੱਚ ਨਾ ਆਵੇ। ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਆਪ ਅੰਦਰ ਵੀ ਕਿਤੇ ਨਾ ਕਿਤੇ ਬਗਾਵਤ ਦੇ ਸੁਰ ਤਿੱਖੇ ਹੁੰਦੇ ਜਾ ਰਹੇ ਨੇ। ਆਪਣੀ ਹੀ ਸਰਕਾਰ ਦੀ ਸਕੀਮ ਦੇ ਖਿਲਾਫ ਲਾਮਬੰਦ ਹੋਏ ਅੰਮ੍ਰਿਤਸਰ ਜ਼ਿਲ੍ਹੇ ਦੇ ਆਪ ਸਰਪੰਚ, aam aadmi party ਦੇ ਸਰਪੰਚ। ਅਟਾਰੀ ਤੇ ਰਾਜਾ ਸਾਂਸੀ ਦੇ ਵਿੱਚੋਂ ਪੰਦਰਾਂ ਤੋਂ ਵੱਧ ਪੰਚਾਇਤਾਂ ਨੇ ਇਕਜੁੱਟ ਹੋ ਕੇ ਸਕੀਮ ਦੇ ਖਿਲਾਫ ਮਤੇ ਪਾਏ ਨੇ ਕਿ ਅਸੀਂ ਇੱਕ ਇੰਚ ਵੀ ਜ਼ਮੀਨ ਨਹੀਂ ਦੇਣੀ। ਉਧਰ ਦੂਜੇ ਪਾਸੇ ਆਪ ਦੇ ਸਾਂਸਦ ਮਾਲਵਿੰਦਰ ਸਿੰਘ ਕੰਗ ਹੋਰਾਂ ਨੇ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਪੋਸਟ ਪਾਈ ਹੈ ਔਰ ਪਾਲਿਸੀ ਲਾਗੂ ਕਰਨ ਤੋਂ ਪਹਿਲਾਂ ਕਿਸਾਨਾਂ ਨੂੰ ਭਰੋਸੇ ਦੇ ਵਿੱਚ ਲਿਆ ਜਾਵੇ, ਕੰਗ ਨੇ ਆਪਣੀ ਇਸ ਪੋਸਟ ਦੇ ਵਿੱਚ ਕਿਹਾ। ਹਾਲਾਂਕਿ ਕੁਝ ਸਮੇਂ ਲਈ ਸੋਸ਼ਲ ਮੀਡੀਆ ਤੋਂ ਇਹ ਮਾਲਵਿੰਦਰ ਸਿੰਘ ਕੰਗ ਹੋਰਾਂ ਦੀ ਪੋਸਟ ਹੈ ਜਿਹੜੀ ਉਹ ਗਾਇਬ ਵੀ ਹੋ ਗਈ ਸੀ, ਜਿਸ ਤੋਂ ਬਾਅਦ ਵਿਰੋਧੀ ਧਿਰਾਂ ਨੇ ਸਵਾਲ ਵੀ ਚੁੱਕੇ ਕਿ ਪਾਰਟੀ ਦੇ ਦਬਾਅ ਦੇ ਵਿੱਚ ਆ ਕੇ ਕੰਗ ਹੋਰਾਂ ਨੇ ਆਪਣੀ ਪੋਸਟ ਹੈ ਜਿਹੜੀ ਉਹ ਡਿਲੀਟ ਕਰਤੀ ਹੈ ਜਾਂ ਹਟਾ ਦਿੱਤੀ ਗਈ ਹੈ। ਪਰ ਪੋਸਟ ਗਾਇਬ ਹੋਣ ਤੋਂ ਬਾਅਦ ਟਰੋਲ ਜਦੋਂ ਹੋਣ ਲੱਗੇ ਮਾਲਵਿੰਦਰ ਕੰਗ, ਤਾਂ ਅਜਿਹਾ ਲੱਗਿਆ ਕਿ ਉਹ ਜਿਹੜੀ ਇਹ ਪੋਸਟ ਹੈ ਉਹ ਦੁਬਾਰਾ ਨਜ਼ਰ ਆਉਣ ਲੱਗੀ। ਕੁਝ ਮਾਹਰ ਮੰਨਦੇ ਨੇ ਕਿ ਸ਼ਾਇਦ ਇਹਨਾਂ ਨੇ ਪਹਿਲਾਂ ਪ੍ਰਾਈਵੇਟ ਕਰ ਦਿੱਤੀ ਸੀ ਆਪਣੀ ਇਹ ਪੋਸਟ ਔਰ ਜਦੋਂ ਵਿਰੋਧ ਬਹੁਤ ਜ਼ਿਆਦਾ ਹੋਣ ਲੱਗਿਆ ਤਾਂ ਫਿਰ ਉਹਨਾਂ ਨੇ ਉਹਨੂੰ ਜਨਤਕ ਕਰ ਦਿੱਤਾ, ਪਬਲਿਕ ਕਰ ਦਿੱਤਾ, ਇਸ ਕਰਕੇ ਉਹ ਪੋਸਟ ਨਜ਼ਰ ਆਉਣ ਲੱਗੀ। ਹੁਣ ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ ਕਿ ਇਹ <clears throat> ਜਿਹੜਾ ਵਿਰੋਧ ਹੋ ਰਿਹਾ, ਇਹ ਵਿਰੋਧ ਟਕਰਾਅ ਦੇ ਵਿੱਚ ਨਾ ਪੈਦਾ ਹੋ ਜੇ, ਇਹ ਸਭ ਤੋਂ ਵੱਡਾ ਸਵਾਲ ਹੈ। ਮੈਂ ਬਲਬੀਰ ਸਿੰਘ ਰਾਜੇ ਹੋਰਾਂ ਨਾਲ ਪਰਸੋਂ ਪੋਡਕਾਸਟ ਕੀਤਾ ਸੀ, ਉਹ ਕਹਿੰਦੇ ਸੀ ਮੈਨੂੰ ਸਭ ਤੋਂ ਵੱਡਾ ਖਦਸ਼ਾ ਹੀ ਨਜ਼ਰ ਆ ਰਿਹਾ ਕਿ ਇਹ ਵਿਰੋਧ ਜਿੱਥੇ ਤੱਕ ਹੋ ਰਿਹਾ ਉੱਥੇ ਤੱਕ ਠੀਕ ਹੈ, ਪਰ ਇਹ ਟਕਰਾਅ ਦੀ ਸਥਿਤੀ ਦੇ ਵਿੱਚ ਨਹੀਂ ਆ ਜਾਣਾ ਚਾਹੀਦਾ ਸਰਕਾਰ ਨੂੰ। ਇਸ ਕਰਕੇ ਜੇ ਕੋਈ ਗਲਤੀ ਹੁੰਦੀ ਹੈ, ਜੇਕਰ ਕੋਈ ਸਕੀਮ ਆਈ ਜਿਹੜੀ ਕਿਸਾਨਾਂ ਦੇ ਹੱਕ ਹਕੂਕ ਦੇ ਵਿੱਚ ਨਹੀਂ ਹੈ, ਯੂ ਟਰਨ ਲੈਣ 'ਚ ਹਰਜ ਕੀ ਹੈ? ਜੇ ਨਰਿੰਦਰ ਮੋਦੀ ਭਾਰਤ ਦੇ ਪ੍ਰਧਾਨ ਮੰਤਰੀ ਯੂ ਟਰਨ ਲੈ ਸਕਦੇ ਨੇ ਤਾਂ ਮੁੱਖ ਮੰਤਰੀ ਕਿਉਂ ਨਹੀਂ ਲੈ ਸਕਦੇ? ਇਹ ਸਵਾਲ ਉਹਨਾਂ ਨੇ ਚੁੱਕਿਆ। ਮੇਰੇ ਨਾਲ ਜੰਗਵੀਰ ਸਿੰਘ ਜੀ ਮੌਜੂਦ ਨੇ, ਸੂਬਾ ਪ੍ਰਧਾਨ ਨੇ ਦੁਆਬਾ ਕਿਸਾਨ ਕਮੇਟੀ Punjab, ਦਿਲਬਾਗ ਸਿੰਘ ਵਿਰਕ ਸਾਹਿਬ ਬੁਲਾਰੇ ਨੇ ਸ਼੍ਰੋਮਣੀ ਅਕਾਲੀ ਦਲ ਦੇ। ਚੌਹਾਨ ਸਾਹਿਬ, ਸ਼ੁਰੂਆਤ ਤੁਹਾਡੇ ਤੋਂ ਹੀ ਕਰਦੇ ਹਾਂ। ਚੌਹਾਨ ਸਾਹਿਬ, ਅੱਜ ਪੂਰੇ Punjab ਦੇ ਵਿੱਚ ਅਸੀਂ ਦੇਖਿਆ ਕਿ ਧਰਨੇ ਪ੍ਰਦਰਸ਼ਨ, ਰੋਸ ਮੁਜ਼ਾਹਰੇ ਪਿਛਲੇ ਕਈ ਦਿਨਾਂ ਤੋਂ ਚੱਲ ਰਹੇ ਨੇ। ਦੂਜੇ ਪਾਸੇ ਸਰਕਾਰ ਇਹ ਲਗਾਤਾਰ ਕਹਿ ਰਹੀ ਹੈ ਕਿ ਯਾਰ ਕਿਸਾਨ ਜਥੇਬੰਦੀਆਂ ਦੀ ਨਾ ਸੁਣੋ, ਕਿਸਾਨਾਂ ਦੀ ਸੁਣੋ, ਆਮ ਕਿਸਾਨਾਂ ਦੀ ਸੁਣੋ ਜਿਹੜੇ ਖੁਦ ਚਾਹੁੰਦੇ ਨੇ ਕਿ ਸਾਡੀ ਸਕੀਮ ਦੇ ਤਹਿਤ ਜ਼ਮੀਨ ਲਈ ਜਾਵੇ। ਫਿਰ ਉਹ ਕਿਹੜੇ ਕਿਸਾਨ ਨੇ ਤੇ ਜਿਹੜੇ ਤੁਹਾਡੇ ਹੱਕ ਦੇ ਨਾਲ ਖੜੇ ਨੇ, ਜਿਹੜੇ ਤੁਹਾਡੇ ਨਾਲ ਖੜੇ ਨੇ, ਉਹ ਕਿਹੜੇ ਕਿਸਾਨ ਨੇ? ਯਾਨੀ ਕਿ ਕਿਸਾਨਾਂ ਦੇ ਵਿੱਚ ਵੀ ਦੋਫਾੜ ਹੈ, ਕਿਸਾਨਾਂ ਦੇ ਵਿੱਚ ਵੀ ਦੋ ਧੜੇ ਨੇ। ਇੱਕ ਧੜਾ ਚਾਹੁੰਦਾ ਲੈਂਡ ਪੂਲਿੰਗ ਸਕੀਮ ਦੇ ਤਹਿਤ ਜ਼ਮੀਨ ਲਈ ਜਾਵੇ, ਇੱਕ ਧੜਾ ਚਾਹੁੰਦਾ ਨਾ ਲਈ ਜਾਵੇ।
ਹਰਪ੍ਰੀਤ ਜੀ, ਇਹ ਜਿਹੜੇ ਦੋ ਧੜੇ ਬਣੇ ਆ ਨਾ, ਇਹ ਪਾਲਿਸੀ ਕੇਂਦਰ ਸਰਕਾਰ ਵਾਲੀ ਸਾਡੇ ਮੁੱਖ ਮੰਤਰੀ ਸਾਹਿਬ ਬਣਾ ਕੇ ਬੈਠ ਗਏ।
ਹੂੰ ਹਾਂ
ਤੁਹਾਨੂੰ ਯਾਦ ਹੋਣਾ ਵੀਹ ਸੌ ਵੀਹ ਦਾ ਅੰਦੋਲਨ ਜਦੋਂ ਹੋਇਆ ਸੀਗਾ, ਤੇ ਉਸ ਵੇਲੇ ਵੀ ਸਰਕਾਰ ਦੇ ਮੰਤਰੀਆਂ ਵੱਲੋਂ ਕਿਹਾ ਜਾਂਦਾ ਸੀ ਕਿਸਾਨ ਤੇ ਚਾਹੁੰਦੇ ਆ, ਕਿਸਾਨ ਤੇ ਸਾਡੇ ਨਾਲ ਆ, ਇਹ ਤੇ ਜਾਲੀ ਕਿਸਾਨ ਆ ਕੇ ਬੈਠੇ ਹੋਏ ਆ, ਇਹ ਤਾਂ ਆਤੰਕਵਾਦੀ ਆ, ਇਹ ਉਗਰਵਾਦੀ ਹੈ, ਇਹ ਪਰਜੀਵੀ ਹੈ।
ਜੀ ਜੀ ਬਿਲਕੁਲ, ਹੂੰ ਹੂੰ ਹੂੰ
ਤੇ ਇਹ ਮੁੱਖ ਮੰਤਰੀ ਸਾਹਿਬ ਉਹਨਾਂ ਦੀ ਭਾਸ਼ਾ ਬੋਲਣ ਲੱਗ ਪਏ।
ਹੂੰ
ਹੁਣ ਮੈਨੂੰ ਇੱਕ ਗੱਲ ਦੱਸੋ ਹਰਪ੍ਰੀਤ ਜੀ, ਆਪਾਂ ਮੁੱਖ ਮੰਤਰੀ ਸਾਹਿਬ ਤੇ ਵਿਸ਼ਵਾਸ ਕਰ ਲੈਂਦੇ ਆ, ਆ ਪਿੰਡਾਂ ਦੀਆਂ ਗ੍ਰਾਮ ਸਭਾਵਾਂ ਦੇ ਵਿੱਚ, ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚ ਉਹ ਲੋਕ ਕੌਣ ਆ ਜਿਹੜੇ ਮਤੇ ਪਾ ਰਹੇ ਆ?
ਜੀ, ਹੂੰ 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 ਹੂੰ
ਉਹ ਪਿੰਡ ਦੇ ਨਹੀਂ, ਉਹ ਜਾਲੀ ਕਿਸਾਨ ਆ, ਉਹ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਆ, ਉਹ ਤੇ ਆਮ ਲੋਕ ਆ ਜੀ ਜਿਹੜੇ ਵਿਰੋਧ ਕਰ ਰਹੇ ਆ।
ਹੂੰ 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 ਜੀ ਹਾਂ
ਉਹਨਾਂ ਨੂੰ ਹਰਪ੍ਰੀਤ ਜੀ ਪਾਲਿਸੀ ਸਮਝ ਆ ਗਈ ਹੈ ਕਿ ਪਾਲਿਸੀ ਦੇ ਵਿੱਚ ਹੈ ਕੀ ਹੈ।
ਹੂੰ ਹੂੰ ਹੂੰ
ਅਸਲ ਸਰਕਾਰ ਕੀ ਚਾਹੁੰਦੀ ਹੈ,
ਹੂੰ
Punjab ਸਰਕਾਰ ਕੀ ਚਾਹੁੰਦੀ ਹੈ?
ਜੀ ਜੀ
ਉਹ ਕਹਿੰਦੇ ਵੀ ਨਾ ਨਾ ਰਹੇਗਾ ਬਾਂਸ, ਨਾ ਵੱਜੇਗੀ ਬਾਂਸਰੀ।
ਹੂੰ
ਅਸਲ ਉਹ ਮੁੱਦਿਆਂ ਨੂੰ ਖਤਮ ਕਰਨਾ ਚਾਹੁੰਦੀ ਹੈ।
ਹੂੰ
ਮੁੱਦੇ ਕਿਉਂ ਖਤਮ ਕਰਨੇ ਆ? ਅਸੀਂ ਐਮਐਸਪੀ ਮੰਗਦੇ ਆ, ਅਸੀਂ ਕਹਿੰਦੇ ਸਾਨੂੰ ਦਰਿਆਈ ਪਾਣੀਆਂ ਦਾ ਹਿੱਸਾ ਦੇ ਦਿਓ ਤੇ ਸਾਨੂੰ ਸਵਾਮੀਨਾਥਨ ਰਿਪੋਰਟ ਚਲੋ ਤੇ ਕੇਂਦਰ ਦੇ ਨਾਲ ਮੰਗ ਹੈਗੀ ਆ ਸਾਡੀ।
ਹੂੰ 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 ਹੂੰ
ਉਹ ਕਹਿੰਦੇ ਜੇ ਜ਼ਮੀਨ ਹੀ ਨਾ ਰਹੂ, ਖੇਤੀ ਕਰਨ ਵਾਲੇ ਲੋਕ ਹੀ ਨਾ ਰਹਿਣਗੇ, ਤੇ ਮੰਗ ਕੌਣ ਕਰੂਗਾ?
ਹੂੰ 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 ਨਹੀਂ, ਪਰ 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 ਚੌਹਾਨ ਸਾਹਿਬ ਚੌਹਾਨ ਸਾਹਿਬ ਜੇ ਤੁਸੀਂ ਕਹਿ ਰਹੇ ਹੋ ਕਿ ਇਹ ਸਕੀਮ ਲਾਹੇਵੰਦ ਨਹੀਂ ਹੈ, ਤਾਂ ਸਰਕਾਰ ਨੂੰ ਇਹ ਸਕੀਮ ਵਾਪਸ ਲੈਣ ਦੇ ਵਿੱਚ ਇੰਨੀ ਇੰਨੀ ਔਖਿਆਈ ਕਿਉਂ ਹੋ ਰਹੀ ਹੈ?
ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਕਰਨਗੇ। ਫਿਰ ਦੂਜੇ ਪਾਸੇ ਹਰਪ੍ਰੀਤ ਜੀ ਕਹਿ ਰਹੇ ਆ,
ਟਸਲ ਵਾਲੀ ਸਿਚੁਏਸ਼ਨ ਕਿਉਂ ਬਣੀ ਹੋਈ ਹੈ? ਸਰਕਾਰ ਲੋਕਾਂ ਦੇ ਦੁਆਰਾ ਚੁਣੀ ਜਾਂਦੀ ਹੈ, ਲੋਕਾਂ ਦੀ ਭਲਾਈ ਲਈ ਹੁੰਦੀ ਹੈ, ਖਾਸ ਤੌਰ ਤੇ Punjab ਖੇਤੀ ਪ੍ਰਧਾਨ ਸੂਬਾ ਹੈ, ਤੇ ਜੇ Punjab ਦਾ ਕਿਸਾਨ ਹੀ ਸਕੀਮ ਦੇ ਹੱਕ ਦੇ ਵਿੱਚ ਨਹੀਂ, ਤਾਂ ਕਿੰਨਾ ਕੁ ਮੁਸ਼ਕਲ ਹੈ ਸਰਕਾਰ ਦੇ ਲਈ ਇਹ ਸਕੀਮ ਨੂੰ ਵਾਪਸ ਲੈਣਾ?
ਅਸਲ ਦੇ ਵਿੱਚ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਆ ਸਾਡੇ ਭਗਵੰਤ ਮਾਨ ਸਾਹਿਬ ਜਿਹੜੇ ਸੀਐਮ ਸਾਹਿਬ ਆ, ਉਹਨਾਂ ਨੂੰ ਹਰੇਕ ਵਰਗ ਨੂੰ ਵਾਚਣਾ ਚਾਹੀਦਾ।
ਜੀ ਜੀ, ਹੂੰ
ਸਟੇਕ ਹੋਲਡਰ ਦੇ ਨਾਲ ਬੈਠ ਕੇ ਕੋਈ ਵੀ ਪਾਲਿਸੀ ਜਦੋਂ ਤੈਅ ਕਰਨੀ ਹੈ, ਮੋਦੀ ਸਰਕਾਰ ਨੇ ਕਿੱਥੋਂ ਮਾਰ ਖਾਧੀ ਸੀ ਜੀ?
ਹੂੰ ਹੂੰ ਹਾਂ ਹੂੰ
ਇੱਥੋਂ ਹੀ ਮਾਰ ਖਾਧੀ ਸੀ ਨਾ। ਤੇ ਉਸ ਦਿਨ ਤੇ ਮੁੱਖ ਮੰਤਰੀ ਸਾਹਿਬ ਵੀ, ਸਾਡੇ ਸਪੀਕਰ ਸਾਹਿਬ ਵੀ, ਜਿੰਨੇ ਐਮਐਲਏ ਵੀ ਸਾਡੇ ਦਰੀਆਂ ਤੇ ਬਹਿ ਕੇ ਉਹਨਾਂ ਖਿਲਾਫ ਮੁਰਦਾਬਾਦ ਮੁਰਦਾਬਾਦ ਕਰਦੇ ਹੁੰਦੇ ਸੀਗੇ।
ਹੂੰ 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 ਹੂੰ
ਤੇ ਅੱਜ ਇਹਨਾਂ ਨੂੰ ਸਮਝ ਨਹੀਂ ਆਈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਨੇ ਸਟੇਕ ਹੋਲਡਰ ਤੋਂ ਇਲਾਵਾ ਆਪ ਨੀਤੀ ਤਿਆਰ ਕਰਕੇ ਆਪ ਵਾਪਸ ਲੈ ਕੇ ਮਾਫੀ ਮੰਗੀ ਹੈ, ਤੇ ਅੱਜ ਵਿਰੋਧ ਪੂਰੇ Punjab ਦੇ ਵਿੱਚ ਹੋ ਰਿਹਾ, ਤੇ ਹਾਲ ਤੱਕ ਇਹਨਾਂ ਨੂੰ ਸਮਝ ਨਹੀਂ ਆਈ ਕਿ ਵਿਰੋਧ ਕਰਨ ਵਾਲੇ ਕੌਣ ਆ।
ਹੂੰ ਹੂੰ ਹਾਂ ਹੂੰ ਹੂੰ
ਕੀ ਇਹ ਕਿਸਾਨ ਜਥੇਬੰਦੀਆਂ, ਕੀ ਇਹ ਐਸਕੇਐਮ ਆ, ਗੈਰ ਐਸਕੇਐਮ ਆ?
ਹੂੰ ਹੂੰ ਹੂੰ
ਦੇਖੋ, ਇਹਨਾਂ ਨੂੰ ਕੋਈ ਨਹੀਂ ਭੜਕਾ ਰਿਹਾ, ਇਹਨਾਂ ਨੂੰ ਪਾਲਿਸੀ ਸਮਝ ਆ ਗਈ ਹੈ।
ਜੀ ਹੂੰ ਹੂੰ ਹੂੰ
ਇਹਨਾਂ ਨੂੰ ਪਤਾ ਆ ਜ਼ਮੀਨ ਵੀ ਚਲ ਜਾਣੀ ਹੈ ਤੇ ਧੇਲਾ ਇੱਕ ਵੀ ਨਹੀਂ ਮਿਲਣਾ, ਤੇ ਰਿਹਾਇਸ਼ੀ ਪਲਾਟ ਮਿਲ ਜਾਣੇ ਆ, ਮਿਲਣੇ ਪਤਾ ਨਹੀਂ ਕਿੱਥੇ ਹੈ, ਤੇ ਜਿਹੜਾ ਕਮਰਸ਼ੀਅਲ ਪਲਾਟ ਆ ਉਹ ਪਤਾ ਨਹੀਂ ਕਿੱਥੇ ਮਿਲਣਾ।
ਹੂੰ ਹੂੰ ਠੀਕ ਹੈ, ਚਲੋ ਚਲੋ ਇੱਕ ਮਿੰਟ ਵਾਪਸ ਆ ਗਿਆ ਮੈਂ, ਆ ਗਿਆ ਸਰ ਵਾਪਸ। ਦਿਲਬਾਗ ਸਿੰਘ ਵਿਰਕ ਸਾਹਿਬ ਵੀ ਮੌਜੂਦ ਨੇ। ਵਿਰਕ ਸਾਹਿਬ, ਸਵਾਲ ਇਹ ਵੀ ਹੈ ਕਿ ਵਿਰੋਧੀ ਧਿਰਾਂ ਨੂੰ ਲੋਕ ਕਹਿੰਦੇ ਨੇ ਕਿ ਬੈਠੇ ਬਿਠਾਏ ਮੁੱਦਾ ਮਿਲ ਗਿਆ, ਵਿਰੋਧੀ ਧਿਰਾਂ ਤੇ ਸਿਆਸਤ ਕਰਨੀ ਆ। ਹੁਣ ਇਹ ਕੀ ਮੰਨਿਆ ਜਾਵੇ ਕਿ ਵਿਰੋਧੀ ਧਿਰਾਂ ਸਿਰਫ ਵਿਰੋਧ ਲਈ ਸਿਆਸਤ ਕਰ ਰਹੀਆਂ ਨੇ, ਜਾਂ ਤੁਹਾਨੂੰ ਵੀ ਲੱਗਦਾ ਕਿ ਹਾਂ ਭਾਈ ਇਹ ਸਕੀਮ ਗਲਤ ਹੈ, ਜੇ ਇਹ ਸਕੀਮ ਦੇ ਤਹਿਤ ਜ਼ਮੀਨ ਅਕਵਾਇਰ ਕੀਤੀ ਜਾਂਦੀ ਹੈ? ਕਿਉਂਕਿ ਵਾਰ-ਵਾਰ ਨਾ ਇਲਜ਼ਾਮ ਤੁਹਾਡੀ ਸਰਕਾਰ ਤੇ ਵੀ ਲਾਇਆ ਜਾ ਰਿਹਾ ਕਿ ਤੁਹਾਡੀ ਸਰਕਾਰ ਵੇਲੇ ਵੀ ਇਹੀ ਕੁਝ ਸੀਗਾ, ਤੁਸੀਂ ਵੀ ਤਾਂ ਲੈਂਡ ਐਕੁਜੀਸ਼ਨ ਐਕਟ ਲੈ ਕੇ ਆਏ ਸੀ, ਉਸ ਤਹਿਤ ਤੁਸੀਂ ਵੀ ਜ਼ਮੀਨ ਲਈ, ਤੁਸੀਂ ਵੀ ਜ਼ਮੀਨਾਂ ਅਕਵਾਇਰ ਕੀਤੀਆਂ, ਤੁਸੀਂ ਵੀ ਹਾਈਵੇ ਬਣਾਏ, ਤੇ ਹੁਣ ਦਿੱਕਤ ਕੀ ਹੈ?
ਵੇਖੋ ਹਰਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਕਿ ਵਿਰੋਧੀਆਂ ਦੇ ਕੋਲ ਇਹ ਮੁੱਦਾ ਨਹੀਂ ਹੈ ਕੋਈ, ਜਾਂ ਸ਼੍ਰੋਮਣੀ ਅਕਾਲੀ ਦਲ ਕੋਈ ਇਸ ਨੂੰ ਮੁੱਦਾ ਬਣਾ ਕੇ ਨਹੀਂ ਲੜ ਰਿਹਾ।
ਹਾਂ ਹਾਂ ਹੂੰ
ਸ਼੍ਰੋਮਣੀ ਅਕਾਲੀ ਦਲ ਇਹ Punjab ਦੀ ਵਿਰਾਸਤ ਨੂੰ ਬਚਾਉਣ ਵਾਸਤੇ ਲੜਾਈ ਲੜ ਰਿਹਾ ਹੈ ਔਰ ਉਹਨਾਂ ਲੋਕਾਂ ਦੇ, ਜਿਨ੍ਹਾਂ ਲੋਕਾਂ ਦਾ ਹੱਕ ਖੋਇਆ ਜਾ ਰਿਹਾ, ਜਿਨ੍ਹਾਂ ਲੋਕਾਂ ਦੀ ਇਹ ਵਿਰਾਸਤ ਖੋਈ ਜਾ ਰਹੀ ਹੈ।
ਹੂੰ ਹੂੰ ਹੂੰ
ਸ਼ੁਰੂ ਤੋਂ ਹੀ ਜਦੋਂ ਦਾ ਸ਼੍ਰੋਮਣੀ ਅਕਾਲੀ ਦਲ ਦਾ ਜਨਮ ਹੋਇਆ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਇਸ ਤਰ੍ਹਾਂ ਦੇ ਜ਼ਬਰ ਜ਼ੁਲਮ ਦੇ ਖਿਲਾਫ ਆਪਣੀ ਲੜਾਈ ਲੜਦਾ ਰਿਹਾ ਤੇ ਕਿਸਾਨੀ ਦੇ ਕਰਕੇ ਖਾਸ ਕਰਕੇ ਹੁਣ ਜਿਹੜਾ ਦਿੱਲੀ ਦੇ ਨਾਲ ਅਸੀਂ ਸੰਘਰਸ਼ ਲੜਿਆ ਤਿੰਨ ਕਾਲੇ ਕਾਨੂੰਨਾਂ ਵਾਲਾ, ਉਹਦੇ 'ਚ ਸਭ ਤੋਂ ਵੱਡੀ ਗੱਲ ਇਹ ਕਿ ਸ਼੍ਰੋਮਣੀ ਅਕਾਲੀ ਦਲ ਹੀ ਸੀ ਜਿਹਨੇ ਭਾਰਤੀ ਜਨਤਾ ਪਾਰਟੀ ਦੇ ਨਾਲੋਂ ਗੱਠਜੋੜ ਵੀ ਤੋੜਿਆ ਤੇ ਕੇਂਦਰੀ ਵਜ਼ਾਰਤ ਤੋਂ ਅਸਤੀਫਾ ਦਿੱਤਾ ਔਰ ਲਗਾਤਾਰ ਕਿਸਾਨ ਜਥੇਬੰਦੀਆਂ ਦੇ ਨਾਲ ਰਲ ਕੇ ਵੱਡਾ ਸੰਘਰਸ਼ ਲੜਿਆ ਔਰ ਜੇ ਤਾਂ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਉਹ ਵਾਪਸ ਲਏ।
ਹੂੰ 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 ਜੀ, ਹੂੰ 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 ਹੂੰ
ਇਹਦੇ 'ਚ ਕੋਈ ਲੁਕੀ ਛੁਪੀ ਵਾਲੀ ਗੱਲ ਨਹੀਂ। ਹੁਣ ਗੱਲ ਆ ਗਈ ਕਿ ਸਾਡੇ ਤੁਸੀਂ ਸਰਕਾਰ ਦੇ ਐਕਟ ਦੀ ਗੱਲ ਕਰਦੇ ਹੋ, ਇਹਦੇ ਵਿੱਚ ਤੇ ਉਸ ਇਸ ਪਾਲਿਸੀ ਵਿੱਚ ਤੇ ਉਸ ਐਕਟ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ।
ਹੂੰ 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 ਹੂੰ
ਇਹ ਪਾਲਿਸੀ ਆਈ ਹੈ ਦਿੱਲੀ ਤੋਂ ਬਣ ਕੇ, ਇਹ ਪਾਲਿਸੀ ਬਣਾਈ ਹੈ ਦਿੱਲੀ ਦੇ ਲੋਕਾਂ ਨੇ।
ਹੂੰ ਹੂੰ
ਉਹ ਸੀ Punjab ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੋਣਾਂ ਦੀ ਰਹਿਨਮਾਈ ਹੇਠ ਪਾਲਿਸੀ ਬਣੀ ਔਰ ਜਿੱਥੇ ਜ਼ਰੂਰਤ ਸੀ ਉੱਥੇ ਕਿਸਾਨਾਂ ਨੂੰ ਵਿਸ਼ਵਾਸ ਵਿੱਚ ਲੈ ਕੇ Punjab ਦੇ ਵਿਕਾਸ ਪ੍ਰਤੀ ਜਿਹੜੀ ਜ਼ਮੀਨ ਸੀ ਉਹ ਲਈ ਗਈ ਹੈ।
ਹੂੰ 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 ਹੂੰ
ਕਿਤੇ ਕੋਈ ਏਅਰਪੋਰਟ ਬਣਾਇਆ ਗਿਆ, ਕਿਤੇ ਕੋਈ ਹਾਈਵੇ ਬਣਾਇਆ ਗਿਆ। ਹੁਣ ਇਹ ਦੱਸੋ ਕਿ ਜਿਹੜੀ ਇਹ ਪਾਲਿਸੀ ਲੈ ਕੇ ਆਏ ਨੇ ਭਗਵੰਤ ਮਾਨ ਦੀ ਦਿੱਲੀ ਵਾਲੀ ਪਾਰਟੀ, ਇਹਦਾ Punjab ਦੇ ਵਿਕਾਸ ਨਾਲ ਕੋਈ ਸੰਬੰਧ ਹੀ ਨਹੀਂ ਹੈ।
ਹੂੰ ਜੀ, ਹੂੰ
ਇਹਦਾ ਸਿਰਫ ਤੋਂ ਸਿਰਫ Punjab ਦੀ ਲੱਖਾਂ ਏਕੜ ਜ਼ਮੀਨ ਦਾ ਪੈਸਾ ਹੜੱਪ ਕੇ ਇਹਨੂੰ ਹਜ਼ਮ ਕਰਨ ਦੀ ਪਾਲਿਸੀ ਹੈ, ਨਾ ਕਿ ਇਸ ਪਾਲਿਸੀ ਦੇ ਨਾਲ Punjab ਦਾ ਕੋਈ ਵਿਕਾਸ ਹੋਣਾ ਹੈ।
ਹੂੰ ਹੂੰ ਹੂੰ
Punjab ਦੇ ਸਿਰ ਤੇ ਲੱਖਾਂ ਕਰੋੜਾਂ ਰੁਪਈਆ ਕਰਜ਼ਾ ਤੇ ਇਹਨਾਂ ਨੇ ਪਹਿਲੋਂ ਚੜ੍ਹਾਤਾ ਤੇ ਜਿਹੜੇ ਹੁਣ ਲੋਕ, ਜਿਵੇਂ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹਨਾਂ ਨੇ ਦੱਸਿਆ ਕਿ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਾਂ ਜਿੱਦੇ ਜਿਹੜੇ ਬਾਨਵੇਂ ਇਹਨਾਂ ਦੇ ਐਮਐਲਏ ਨਾਲ ਨੇ, ਉਹ ਤਾਂ ਸਾਰੇ ਪਾਸੇ ਹੋ ਗਏ, ਇਕੱਲੇ ਮੁੱਖ ਸਕੱਤਰ ਸਾਹਿਬ ਰਹਿ ਗਏ Punjab ਦੇ ਤੇ ਬਾਕੀ ਤਾਂ ਦਿੱਲੀ ਦੇ ਸਾਰੇ ਜਿਹੜੇ ਨਾਲ ਮਿਲ ਕੇ ਜਿਨ੍ਹਾਂ ਨੇ ਪਾਲਿਸੀ ਤਿਆਰ ਕਰਤੀ, ਜਿਨ੍ਹਾਂ ਦੇ ਸਿਗਨੇਚਰ ਚੱਲਣੇ ਆ।
ਹੂੰ ਜੀ ਹੂੰ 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 ਹੂੰ
ਇਸ ਕਰਕੇ ਇਹ ਜਿਹੜੀ ਲੜਾਈ ਹੈ, ਸ਼੍ਰੋਮਣੀ ਅਕਾਲੀ ਦਲ Punjab ਦੇ ਕਿਸਾਨਾਂ ਦੇ ਹੱਕਾਂ ਦੀ ਲੜਾਈ ਸ਼ੁਰੂ ਕੀਤੀ ਹੈ। ਅਸੀਂ ਕੋਈ ਪਾਰਟੀਬਾਜ਼ੀ ਕਰਕੇ ਸ਼ੁਰੂ ਨਹੀਂ ਕੀਤੀ।
ਹੂੰ ਅੱਜ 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 ਜਿਹੜਾ ਅੱਜ ਜਿਹੜਾ ਵਿਰੋਧ ਪ੍ਰਦਰਸ਼ਨ ਵਿਰਕ ਸਾਹਿਬ ਕੀਤਾ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਬੜੀ ਸਖਤ ਤਾਕੀਦ ਕੀਤੀ ਉਹਨਾਂ ਅਫਸਰਾਂ ਨੂੰ ਜਿਹੜੇ ਅਫਸਰ ਇਸ ਪਾਲਿਸੀ ਮੇਕਿੰਗ ਦੇ ਵਿੱਚ ਜਾਂ ਇਸ ਪਾਲਿਸੀ ਨੂੰ ਲਾਗੂ ਕਰਨ ਦੇ ਵਿੱਚ ਲੱਗੇ ਹੋਏ ਨੇ, ਕਿ ਜਾਂਚ ਕੀਤੀ ਜਾਏਗੀ ਔਰ ਅਫਸਰਾਂ ਨੂੰ ਵੀ ਜਾਂਚ ਦੇ ਘੇਰੇ ਦੇ ਵਿੱਚ ਲਿਆ ਜਾਏਗਾ।
ਅੱਜ ਜੇਕਰ ਇਹ ਪਾਲਿਸੀ ਸਰਕਾਰ ਵਾਪਸ ਨਹੀਂ ਲੈਂਦੀ ਜੀ,
ਇਹ ਸਿੱਧਾ ਸਿੱਧਾ ਤੁਸੀਂ ਥ੍ਰੈਟ ਨਹੀਂ ਕਰ ਰਹੇ, ਤੁਸੀਂ ਧਮਕੀ ਨਹੀਂ ਦੇ ਰਹੇ?
ਬਿਲਕੁਲ ਨਹੀਂ ਨਹੀਂ ਵੇਖੋ, ਇਹਦੇ 'ਚ ਕੁਛ ਇਹਦੇ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਵੀ ਨਹੀਂ ਹੈ।
ਹੂੰ
ਜਿਸ ਦਿਨ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਗਈ ਤੇ ਜਿਹੜੇ ਅਫਸਰ ਅੱਜ ਇਸ ਤਰ੍ਹਾਂ ਕਰ ਰਹੇ ਨੇ, ਸਾਡੇ ਕਿਸਾਨਾਂ ਨਾਲ ਧੱਕਾ ਕਰ ਰਹੇ ਨੇ, ਭਾਵੇਂ ਉਹ ਕਿਸੇ ਵੀ ਮਹਿਕਮੇ ਦੇ ਆ, ਭਾਵੇਂ ਉਹ ਪਾਲਿਸੀ ਸ਼ਾਮਲ ਨੇ ਜਾਂ ਸਰਕਾਰ ਦੇ ਇਸ਼ਾਰੇ ਦੇ ਉੱਤੇ ਜਿਹੜੇ ਅੱਜ ਅਧਿਕਾਰੀ ਸਾਡੇ ਧੀਆਂ ਭੈਣਾਂ ਨੂੰ ਖੇਤਾਂ 'ਚ ਜਾ ਕੇ ਕੁੱਟ ਰਹੇ ਨੇ, ਸਾਡੇ ਕਿਸਾਨਾਂ ਨੂੰ ਲਤਾੜ ਰਹੇ ਨੇ, ਇਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਇਹਨਾਂ ਸਾਰਿਆਂ ਤੋਂ ਪਾਈ ਪਾਈ ਦਾ ਹਿਸਾਬ ਲਵਾਂਗੇ। ਇਹਦੇ 'ਚ ਬਿਲਕੁਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਸਪਸ਼ਟ ਕੀਤਾ ਉਹ ਬਿਲਕੁਲ ਉਹਨਾਂ ਸਹੀ ਕੀਤਾ। ਔਰ ਮੈਂ ਇੱਕ ਇਹ ਵੀ ਗੱਲ ਦੱਸ ਦਿਆਂ ਕਿ ਇਸ ਵੇਲੇ ਜਿਹੜਾ Punjab ਹੈ, ਭਗਵੰਤ ਮਾਨ ਸਾਹਿਬ ਨੇ ਦਿੱਲੀ ਦੇ ਕੋਲ ਗਿਰਵੀ ਰੱਖ ਦਿੱਤਾ।
ਜੀ
ਉਹ ਜੋ ਮਰਜ਼ੀ ਦਿੱਲੀ ਵਾਲੇ ਕਹੀ ਜਾਂਦੇ ਨੇ, ਸਿਰਫ ਆਪਦੀ ਮੁੱਖ ਮੰਤਰੀ ਦੀ ਕੁਰਸੀ ਬਚਾਉਣ ਵਾਸਤੇ ਕਦੇ ਮੋਟਰਾਂ ਤੇ ਮੰਜੇ ਡਾਹ ਲੈਂਦਾ, ਕਦੇ ਵਿਚਾਰੇ ਉਹ ਮਜਬੂਰ ਕਿਸਾਨਾਂ ਨੂੰ ਉੱਥੇ ਸੱਦ ਲੈਂਦਾ। ਮੈਨੂੰ ਹਰਪ੍ਰੀਤ ਜੀ ਇਸ ਗੱਲੋਂ ਹੈਰਾਨਗੀ ਮਹਿਸੂਸ ਹੁੰਦੀ ਹੈ ਕਿ ਅੱਜ ਇਹਨਾਂ ਦੇ ਜਿਹੜਾ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ ਸਾਹਿਬ ਇੱਕ ਪੋਸਟ ਪਾਉਂਦੇ ਆ, ਉਹਨਾਂ ਨੇ ਇਹ ਗੱਲ ਸਪਸ਼ਟ ਸਾਫ਼ ਕਰਤੀ ਕਿ ਵਾਕਿਆ ਹੀ ਸਾਡੀ ਸਰਕਾਰ ਦੀ ਜਿਹੜੀ ਪਾਲਿਸੀ ਆ ਉਹ ਗਲਤ ਹੈ। ਤੇ ਥੋੜੇ ਸਮੇਂ ਬਾਅਦ ਤੁਸੀਂ ਆਪ ਹੀ ਦੱਸਿਆ ਕਿ ਉਹ ਜਿਹੜੀ ਪੋਸਟ ਹੈ ਉਹ ਗਾਇਬ ਹੋ ਗਈ।
ਹੂੰ
ਹੁਣ ਗੱਲ ਇੱਥੇ ਆਉਂਦੀ ਹੈ, ਮੈਂ ਮਾਲਵਿੰਦਰ ਸਿੰਘ ਕੰਗ ਸਾਹਿਬ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿੰਨੇ ਵੀ ਇਹਨਾਂ ਦੇ ਐਮਐਲਏ, ਜਿੰਨੇ ਵੀ ਇਹਨਾਂ ਦੇ ਮਿਨਿਸਟਰ ਆ, ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ ਕਿ ਸਾਡੀ ਦਿੱਲੀ ਵਾਲੀ ਜਿਹੜੇ ਗਰੁੱਪ ਨੇ ਇੱਕ ਪਾਲਿਸੀ ਬਣਾਈ ਹੈ Punjab ਨੂੰ ਲੁੱਟਣ ਵਾਲੀ ਹੈ, ਗਲਤ ਹੈ। ਅੱਜ ਬਣੋ ਸੁਖਬੀਰ ਸਿੰਘ ਬਾਦਲ, ਅੱਜ ਉਠਾਓ ਆਪਦੀ ਸਰਕਾਰ ਦੇ ਖਿਲਾਫ, ਆਪਦੇ ਦਿੱਲੀ ਦੇ ਖਿਲਾਫ ਆਵਾਜ਼, ਅੱਜ ਬਣੋ ਬੀਬਾ ਹਰਸਿਮਰਤ ਕੌਰ ਬਾਦਲ, ਦਿਓ ਕੋਈ ਨਾ ਕੋਈ ਅਹੁਦੇ ਤੋਂ ਅਸਤੀਫਾ, ਅੱਜ ਕੱਢੋ ਆਵਾਜ਼, ਕਰੋ ਬੁਲੰਦ। ਉਸ ਦਿਨ ਤੁਸੀਂ ਕਹਿੰਦੇ ਸੀ ਸ਼੍ਰੋਮਣੀ ਅਕਾਲੀ ਦਲ ਨੇ ਤੇ ਹਰਸਿਮਰਤ ਕੌਰ ਬਾਦਲ ਜੀ ਨੇ ਡਰਾਮਾ ਕੀਤਾ, ਉਹ ਤੁਸੀਂ ਡਰਾਮਾ ਕਰਕੇ ਹੀ ਵਿਖਾ ਦਿਓ। ਉਹ ਤੁਸੀਂ ਤਾਂ ਚੀਚੀ ਨੂੰ ਚੀਰ ਦੇ ਕੇ ਸ਼ਹੀਦ ਹੋਣ ਵਾਲਿਆਂ ਵਿੱਚੋਂ ਸੋ, ਉਹ ਚੀਚੀ ਵੀ ਫਟਾਫਟ ਮਾਲਵਿੰਦਰ ਕੰਗ ਸਾਹਿਬ ਉਹਨਾਂ ਨੇ ਪੂੰਝ ਲਈ ਵੀ ਕਿਤੇ ਦਿੱਲੀ ਵਾਲੇ ਕੇਜਰੀਵਾਲ ਸਾਹਿਬ ਵੇਖ ਨਾ ਲੈਂਦੇ ਹੋਣ। ਐਵੇਂ ਦੇ ਡਰਾਮੇ ਨਾ ਕਰੋ, Punjab ਦੇ ਲੋਕ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਸਮਝ ਚੁੱਕੇ ਆ। ਇਹ ਡਰਾਮੇ ਜਿਹੜੇ ਆ ਮਹਿੰਗੇ ਪੈਣਗੇ। ਔਰ ਮੈਂ ਵੇਖਿਆ ਵੀ ਹੈ ਜੀ, ਅੱਜ ਇੱਕ ਦੋ ਬੰਦਿਆਂ ਨੇ ਇਹਨਾਂ ਦੇ ਜਿਹੜੇ ਮੇਨ ਆਗੂ ਉਹਨਾਂ ਨੇ ਅਸਤੀਫੇ ਦਿੱਤੇ ਵੀ ਹੈ। ਤੇ ਮੈਂ ਇਹ ਗੱਲ ਜ਼ਰੂਰ ਕਰਾਂਗਾ, Punjab ਪੰਜਾਬੀਅਤ ਦੇ ਨਾਂ ਤੇ ਇਹ ਬੇਨਤੀ ਜ਼ਰੂਰ ਕਰਨੀ ਚਾਹਾਂਗਾ, ਜਿਹੜੇ ਇਹਨਾਂ ਦੇ ਵਲੰਟੀਅਰ ਨੇ, ਜਿਹੜੇ ਇਹਨਾਂ ਦੇ ਐਮਐਲਏ ਨੇ, ਉਹ ਤੁਸੀਂ ਉੱਠ ਖੜੇ ਹੋਵੋ। ਤੁਹਾਨੂੰ Punjab ਦੇ ਲੋਕਾਂ ਨੇ Punjab ਪੰਜਾਬੀਅਤ ਲਈ ਵੋਟਾਂ ਪਾਈਆਂ ਸੀ, ਨਾ ਕਿ ਦਿੱਲੀ ਚੱਲਣ ਲਈ।
ਚੌਹਾਨ ਸਾਹਿਬ ਠੀਕ ਹੈ ਚੌਹਾਨ ਸਾਹਿਬ, ਚੌਹਾਨ ਸਾਹਿਬ ਸਵਾਲ ਸਭ ਤੋਂ ਵੱਡਾ ਇਹ ਹੈ, ਜਦੋਂ ਇੱਕ ਵਾਰ ਪੰਜਾਬੀ ਦੀ ਇੱਕ ਬੜੀ ਵੱਡੀ ਕਹਾਵਤ ਹੈ ਨਾ ਕਿ ਦੁੱਧ ਦਾ ਫੂਕਿਆ ਨਾ ਲੱਸੀ ਨੂੰ ਵੀ ਫੂਕਾ ਮਾਰ-ਮਾਰ ਕੇ ਪੀਂਦਾ। ਦੋ ਹਜ਼ਾਰ ਵੀਹ ਤਾਂ ਬੜੀ ਦੂਰ ਦੀ ਗੱਲ ਤਾਂ ਹੈ ਨਹੀਂ, ਆ ਹੁਣੇ ਲੰਘੇ ਨੇ ਚਾਰ ਪੰਜ ਸਾਲ, ਜੋ ਹਾਲਾਤ ਦੇਖੇ ਨੇ ਨਾ ਪੂਰੇ ਮੁਲਕ ਦੇ ਵਿੱਚ, ਜੇ ਕੇਂਦਰ ਦੀ ਸਰਕਾਰ ਝੁਕ ਸਕਦੀ ਹੈ, ਕੇਂਦਰ ਦੀ ਸਰਕਾਰ ਯੂ ਟਰਨ ਲੈ ਸਕਦੀ ਹੈ, ਤਾਂ Punjab ਦੀ ਸਰਕਾਰ ਨੂੰ ਉਹ ਚੀਜ਼ਾਂ ਨਜ਼ਰ ਕਿਉਂ ਨਹੀਂ ਆ ਰਹੀਆਂ ਕਿ ਉਸ ਵੱਡੇ ਖੇਤੀ ਅੰਦੋਲਨ ਅੱਗੇ ਵੱਡੀਆਂ ਵੱਡੀਆਂ ਸਰਕਾਰਾਂ ਝੁਕ ਗਈਆਂ ਤਾਂ ਇਹ ਅੰਦੋਲਨ ਦੀ ਨੀਂਹ ਨਹੀਂ ਰੱਖੀ ਜਾ ਰਹੀ, Punjab ਦੇ ਵਿੱਚ ਇੱਕ ਹੋਰ ਵੱਡੇ ਅੰਦੋਲਨ ਦੀ ਨੀਂਹ ਨਹੀਂ ਰੱਖੀ ਜਾ ਰਹੀ, ਤਾਂ ਸਮਾਂ ਰਹਿੰਦਿਆਂ ਹੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਹਲੇ ਹੀ ਵਾਪਸ ਲੈ ਲੈਣਾ ਚਾਹੀਦਾ ਹੈ ਫਰਮਾਨ।
ਦੇਖੋ ਹਰਪ੍ਰੀਤ ਜੀ, ਜੇ ਤਾਂ ਮੁੱਖ ਮੰਤਰੀ ਸਾਹਿਬ ਦੇ ਵਿੱਚ ਸਿਆਣਪ ਹੋਵੇ, ਇਹ ਤੇ ਅੱਜ ਵੀ ਰੰਗ ਮੰਚ ਦੀਆਂ ਸਟੇਜਾਂ ਲਾਈ ਫਿਰਦੇ ਆ, ਅੱਜ ਵੀ ਕਮੇਡੀਅਨ ਦੀ ਤਰ੍ਹਾਂ ਇਹ ਲੈਕਚਰ ਕਰਦੇ ਆ, ਅੱਜ ਵੀ ਝੂਠ ਦੇ ਪਲੰਦੇ ਬੰਨੀ ਜਾਂਦੇ ਆ।
ਹੂੰ ਹੂੰ ਹੂੰ
ਇਹ ਤੇ
ਅੱਛਾ, ਮੈਨੂੰ ਇੱਕ ਛੋਟਾ ਜਿਹਾ ਅੱਗੇ ਵਧਣ ਤੋਂ ਪਹਿਲਾਂ ਮੈਨੂੰ ਚੌਹਾਨ ਸਾਹਿਬ ਇਹ ਦੱਸਿਓ, ਤੁਹਾਨੂੰ ਪਾਲਿਸੀ ਚੰਗੀ ਤਰ੍ਹਾਂ ਸਮਝ ਆਈ ਹੈ ਕਿ ਨਹੀਂ ਆਈ? ਕਿਉਂਕਿ ਉਹ ਵਾਰ-ਵਾਰ ਇਹ ਕਹਿ ਰਹੇ ਨੇ ਕਿ ਕਿਸਾਨਾਂ ਨੂੰ, ਕਿਸਾਨ ਲੀਡਰਾਂ ਨੂੰ ਨਾ ਇਹ ਵਰਚਾ ਰਹੇ ਨੇ ਵਿਰੋਧੀ ਧਿਰਾਂ ਵਾਲੇ, ਅੱਜ ਜਿਵੇਂ ਵਿਰਕ ਸਾਹਿਬ ਬੈਠੇ ਨੇ ਨਾ, ਇਹ ਤੁਹਾਨੂੰ ਵਰਚਾ ਰਹੇ ਨੇ, ਨਹੀਂ ਤਾਂ ਤੁਹਾਨੂੰ ਸਮਝ ਸਮਝ ਕੁਝ ਨਹੀਂ ਆਈ ਪਾਲਿਸੀ ਦੀ।
ਉਹ ਨਹੀਂ, ਉਹ ਅਸੀਂ ਤੇ ਅਨਪੜ੍ਹ ਹੀ ਆ ਜੀ। ਇਹ ਸਾਰੇ ਪੜ੍ਹੇ ਲਿਖੇ ਤੇ ਇਹਨਾਂ ਦੇ ਮੰਤਰੀ ਆ ਤੇ ਇਹਨਾਂ ਦੇ ਐਮਐਲਏ ਜਿਨ੍ਹਾਂ ਨੂੰ ਪਤਾ ਹੀ ਕੁਝ ਨਹੀਂ। ਹਰਦੀਪ ਸਿੰਘ ਮੁੰਡੀਆ ਦੀ ਮੈਂ ਇੱਕ ਡਿਬੇਟ ਦੇਖੀ, ਸੌਰੀ, ਜਿੱਦਣ ਮੀਟਿੰਗ ਕਰਕੇ ਹਟੇ ਆ, ਉਹਨਾਂ ਨੂੰ ਪਾਲਿਸੀ ਨਹੀਂ ਸਮਝ ਆਈ।
ਹਾਂ ਹੂੰ
ਮੁੱਖ ਮੰਤਰੀ ਸਾਹਿਬ ਕਹਿੰਦੇ ਮੁੰਡੀਆ ਸਾਹਿਬ ਤੁਸੀਂ ਪੜ੍ਹ ਕੇ ਦੱਸ ਦਿਓ, ਮੁੰਡੀਆ ਸਾਹਿਬ ਕਹਿੰਦੇ ਗਰਗ ਸਾਹਿਬ ਤੁਸੀਂ ਪੜ੍ਹ ਕੇ ਦੱਸ ਦਿਓ।
ਉਹ ਅੱਗੇ ਫਿਰ ਸ਼ਿਫਟ ਹੋ ਗਿਆ। ਹਾਂ
ਉਹ ਆਪ ਹੀ ਅਟਕੀ ਜਾਂਦੇ ਆ।
ਹੂੰ
ਉਹ ਸਾਨੂੰ ਸਭ ਕੁਝ ਸਮਝਿਆ, ਸਾਨੂੰ ਸਭ ਕੁਝ ਪਾਲਿਸੀ ਦਾ ਪਤਾ ਆ, ਸਾਨੂੰ ਪਤਾ ਆ ਵੀ ਕਿੱਥੇ ਡਿਵੈਲਪਮੈਂਟ ਚਾਰਜ ਤੁਸੀਂ ਲੈਣੇ ਆ ਕਿਸਾਨ ਦੇ ਕੋਲੋਂ, ਜਦੋਂ ਸੜਕਾਂ ਬਣਾਉਣੀਆਂ, ਜਦੋਂ ਸੀਵਰੇਜ ਬਣਾਉਣੇ ਆ, ਉਸ ਗੱਲ ਨੂੰ ਤਾਂ ਹਨੇਰੇ 'ਚ ਰੱਖਦੇ ਆ।
ਹੂੰ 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 ਹੂੰ
ਹੁਣ ਤੀਹ ਹਜ਼ਾਰ ਤੇ ਵਿਰੋਧ ਹੋ ਗਿਆ, ਕੀਤਾ ਕਿਹਨੇ?
ਹੂੰ ਹੂੰ ਹੂੰ
ਜਾਲੀ ਕਿਸਾਨਾਂ ਨੇ। ਉਹਨਾਂ ਕਿਸਾਨਾਂ ਦੀਆਂ ਫੋਟੋਆਂ ਲਾਤੀਆਂ ਕਿ ਅਸੀਂ ਮੀਟਿੰਗ ਕਰ ਲਈ ਜੀ, ਕਿਸਾਨਾਂ ਨਾਲ ਮੀਟਿੰਗ ਕਰ ਲਈ ਇੱਕ ਸੌ ਪੈਂਹਠ ਪਿੰਡਾਂ ਦੇ ਕਿਸਾਨਾਂ ਦੇ ਨਾਲ, ਤੇ ਉਹ ਕਿਸਾਨਾਂ ਨੇ ਬਾਅਦ ਚ ਬਿਆਨ ਦੇਤਾ ਕਿ ਸਾਨੂੰ ਤਾਂ ਕਹਿ ਕੇ ਤੇ ਸਾਤੋਂ ਕਹਾਇਆ ਗਿਆ।
ਹੂੰ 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 ਹੂੰ
ਮੋਟਰਾਂ ਤੇ ਜਾ ਕੇ ਇੱਕ ਛਲਾਵਾ ਕਰ ਰਹੇ ਆ, ਇੱਕ ਦਿਖਾਵਾ ਕਰ ਰਹੇ ਆ।
ਹੂੰ ਹੂੰ
ਹੁਣ ਤੀਹ ਹਜ਼ਾਰ ਨਹੀਂ ਕਹਿੰਦੇ ਚਾਹੀਦਾ, ਸਾਨੂੰ ਪੰਜਾਹ ਹਜ਼ਾਰ ਚਾਹੀਦਾ, ਸਾਨੂੰ ਲੱਖ ਚਾਹੀਦਾ।
ਹੂੰ ਹੂੰ
ਹੁਣ ਪਾਲਿਸੀ ਦੇ ਵਿੱਚ ਹਨੇਰਾ ਕਿੱਥੇ ਆ ਜੀ?
ਹੂੰ
ਲੱਖ ਰੁਪਈਆ ਤੁਹਾਨੂੰ ਤਿੰਨ ਸਾਲ ਦੇ ਦਊਗੇ।
ਹੂੰ
ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਹੈ ਜੀ ਸਾਡੀ।
ਹੂੰ
ਕਰਜ਼ਾਈ ਤੇ ਅੱਗੇ ਸਾਡੀ Punjab ਸਰਕਾਰ ਸਿਰੇ ਦੀ ਹੈ।
ਹਾਂ ਬਈ, ਇੰਨਾ ਪੈਸਾ ਆਏਗਾ ਕਿੱਥੋਂ?
ਚਾਰ ਲੱਖ ਕਰੋੜ ਰੁਪਈਆ ਜਿਹੜਾ ਚਾਰ ਪੁਆਇੰਟ ਸਤਾਰਾਂ ਲੱਖ ਕਰੋੜ ਰੁਪਏ ਦੀ ਕਰਜ਼ਾਈ ਹੈ, ਤੇ ਇੱਕ ਸਾਲ ਦਾ ਪੈਸਾ ਕਿੰਨਾ ਬਣਿਆ ਜੀ?
ਹੂੰ ਹਾਂ
ਛੇ ਸੌ ਪਚਵੰਜਾ ਕਰੋੜ ਤੇਤੀ ਲੱਖ ਰੁਪਈਆ ਉਹ ਕਿਸਾਨਾਂ ਨੂੰ ਹਰੇਕ ਸਾਲ ਦਊਗੇ।
ਹੂੰ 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 ਹੂੰ
ਠੀਕ ਹੈ। ਹਾਲੇ ਤੱਕ ਜਿਹੜਾ ਪੀਐਸਪੀਸੀਐਲ ਦਾ ਇਹਨਾਂ ਨੇ ਛੇ ਸੌ ਯੂਨਿਟ ਬਿਜਲੀ ਮਾਫ ਕੀਤੀ ਹੋਈ ਹੈ।
ਹੂੰ ਬਕਾਇਆ ਖੜਾ। ਹੂੰ ਜੀ ਜੀ ਜੀ।
ਮੇਰੀ ਹੁਣ ਬੇਨਤੀ ਸੁਣ ਸੁਣ ਲਿਓ ਜੀ। ਔਰ ਉਹ ਉਹਦਾ ਜਿਹੜਾ ਛੱਬੀ ਸੌ ਕਰੋੜ ਰੁਪਈਆ ਉਹਦਾ ਹਾਲੇ ਜਾ ਰਿਹਾ ਆ ਵਿੱਚੋਂ, ਉਹਦਾ ਵਿੱਚੋਂ ਜਾ ਰਿਹਾ।
ਬਕਾਇਆ ਖੜਾ, ਹੂੰ
ਹਾਲੇ ਬੱਸਾਂ ਦਾ ਕਿਰਾਇਆ ਮਾਫ ਕੀਤਾ, ਉਹਦਾ ਜਾ ਰਿਹਾ।
ਹੂੰ
ਹਾਲੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਜਾਣਾ, ਉਹਦਾ ਜਾ ਰਿਹਾ।
ਹੂੰ
ਤਿੰਨ ਸਾਲ ਤਾਂ ਦੇ ਦਊਗੇ, ਕਰਜ਼ਾ ਹੋਰ ਚੱਕ ਲੂਗੇ, ਇੱਕ ਹਜ਼ਾਰ ਕਰੋੜ ਚੱਕ ਜਾਊਗੇ, ਦੋ ਹਜ਼ਾਰ ਕਰੋੜ ਚੱਕ ਲੈਣਗੇ। ਤੇ ਫਿਰ ਉਸ ਤੋਂ ਬਾਅਦ ਤਿੰਨ ਸੌ ਤਿੰਨ ਸਾਲਾਂ ਤੋਂ ਬਾਅਦ ਸਾਡੇ ਕਿਸਾਨ ਦੇ ਕੋਲ ਕੋਈ ਪੈਸਾ ਹੀ ਹੈ ਨਹੀਂ ਜੀ।
ਹੂੰ ਹੂੰ
ਸਾਨੂੰ ਰਿਹਾਇਸ਼ੀ ਪਲਾਟ ਦੇ ਦੇਣਗੇ, ਕਮਰਸ਼ੀਅਲ ਪਲਾਟ ਕਿੱਥੇ ਦੇਣਾ?
ਹੂੰ ਹੂੰ
ਹੁਣ ਇੱਕ ਸੌ ਪੈਂਹਠ ਪਿੰਡਾਂ ਦਾ ਉਜਾੜਾ ਹੋਣਾ ਜੀ।
ਜੀ।
ਹੁਣ ਇੱਕ ਸੌ ਪੈਂਹਠ ਪਿੰਡਾਂ ਦਾ ਕਿਸਾਨ ਨਹੀਂ ਪ੍ਰਭਾਵਿਤ ਹੋਣਾ ਉੱਥੇ, ਉੱਥੇ ਦੁਕਾਨਦਾਰ ਵੀ ਪ੍ਰਭਾਵਿਤ ਹੋਣਾ, ਉੱਥੇ ਲੁਹਾਰ ਵੀ ਪ੍ਰਭਾਵਿਤ ਹੋਣਾ, ਉੱਥੇ ਜਿਨ੍ਹਾਂ ਨੇ ਸੰਦ ਸਮਾਨਾਂ ਦੀਆਂ ਦੁਕਾਨਾਂ ਪਾਈਆਂ ਉਹ ਵੀ ਪ੍ਰਭਾਵਿਤ ਹੋਣਾ, ਉੱਥੇ ਨਰੇਗਾ ਵੀ ਪ੍ਰਭਾਵਿਤ ਹੋਣੀ ਹੈ।
ਹੂੰ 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 ਹੂੰ
ਕਿੰਨੇ ਲੋਕ ਪ੍ਰਭਾਵਿਤ ਹੋਣਗੇ? ਕੀ ਕੀ ਤੁਹਾਡਾ ਕੀ ਖਿਆਲ ਹੈ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਇਹਨਾਂ ਨੂੰ ਪਾਲਿਸੀ ਨਹੀਂ ਸਮਝ ਆਉਂਦੀ?
ਹੂੰ
ਇਹ ਕਹਿੰਦੇ ਅਸੀਂ ਜ਼ਮੀਨ ਅਕਵਾਇਰ ਨਹੀਂ ਕਰ ਰਹੇ।
ਹੂੰ
ਮੈਨੂੰ ਦੱਸੋ ਅਕਵਾਇਰ ਦਾ ਕੀ ਰੌਲਾ?
ਹੂੰ ਜੀ
ਆ ਜਗਰਾਉਂ ਦੇ ਇੱਕ ਤਹਿਸੀਲਦਾਰ ਨੇ ਚਿੱਠੀ ਜਾਰੀ ਕਰ ਦਿੱਤੀ ਹੈ ਵੀ ਇਹਨਾਂ ਨੂੰ ਕੋਈ ਮਨਜ਼ੂਰੀ ਨਾ ਦਿਓ।
ਹੂੰ ਹਾਂ, ਸੀਐਲਯੂ ਨਾ ਦਿਓ। ਹੂੰ
ਸੀਐਲਯੂ ਜਾਰੀ ਕਰ ਦਿੱਤਾ ਵੀ ਇਹਨਾਂ ਨੂੰ ਕੋਈ ਮਨਜ਼ੂਰੀ ਨਾ ਦਿਓ, ਨਾ ਉੱਤੇ ਡਿਵੈਲਪਮੈਂਟ ਕਰ ਸਕਦੇ ਆ, ਨਾ ਇਹਨੂੰ ਵੇਚ ਸਕਦੇ ਆ।
ਹੂੰ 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 ਹੂੰ
ਹੁਣ ਦੇਖੋ ਪਾਲਿਸੀ 'ਚ ਕਿੰਨਾ ਫਰਕ ਆ। ਇਸ ਤੋਂ ਪਹਿਲਾਂ ਜਿੰਨੀਆਂ ਵੀ ਜ਼ਮੀਨਾਂ ਹਰਪ੍ਰੀਤ ਜੀ ਐਕਵਾਇਰ ਹੋਈਆਂ, ਉਹਦੇ ਵਿੱਚ ਕਿਸਾਨ ਨੂੰ ਇੰਨਾ ਕੁ ਤਾਂ ਸੀਗਾ ਨਾ ਕਿ ਚਾਰ ਗੁਣਾ ਸਾਨੂੰ ਜਿਹੜਾ ਸਰਕਾਰੀ ਰੇਟ ਤੋਂ ਵੱਧ ਪੈਸਾ ਪੈਸਾ ਮਿਲ ਜਾਣਾ, ਫਿਰ ਉਜਾੜਾ ਭੱਤਾ ਉਹਨਾਂ ਨੂੰ ਚਾਰ ਗੁਣਾ ਵੱਧ ਮਿਲ ਜਾਣਾ, ਤੇ ਉਸ ਪੈਸੇ ਨਾਲ ਕਿਸਾਨ ਜਾ ਕੇ ਆਸ-ਪਾਸ ਜ਼ਮੀਨ ਖਰੀਦ ਲੈਂਦਾ ਸੀ।
ਹੂੰ ਜੀ ਜੀ ਹੂੰ ਪੈਸਾ ਮਿਲਦਾ ਸੀ। ਹੂੰ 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 ਹੂੰ
ਤਾਂ ਇਸ ਪਾਲਿਸੀ ਦੇ ਵਿੱਚ ਤਾਂ ਰੁਪਈਆ ਦੇਣਾ ਇੱਕ ਨਹੀਂ, ਕਿਸਾਨ ਦੇ ਕੋਲੋਂ ਰੁਜ਼ਗਾਰ ਖਤਮ ਕਰ ਦੇਣਾ, ਕਿਸਾਨ ਦੇ ਜਿਹੜਾ ਮਤਲਬ ਉਹ ਕਿਤੇ ਨਾ ਕਿਤੇ ਅਪਾਹਜ ਕਰਕੇ ਰੱਖ ਦੇਣਾ ਕਿਸਾਨ ਨੂੰ ਇਹਨਾਂ ਨੇ।
ਹੂੰ ਠੀਕ ਹੈ, ਬਿਲਕੁਲ। ਚਲੋ ਠੀਕ ਹੈ, ਬਿਲਕੁਲ ਠੀਕ ਹੈ ਸਰ, ਬਿਲਕੁਲ ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਦੋਵੇਂ ਮਹਿਮਾਨਾਂ ਦਾ ਇਸ ਪੂਰੀ ਵਿਚਾਰ ਚਰਚਾ ਦੇ ਵਿੱਚ। ਸਵਾਲ ਸਭ ਤੋਂ ਵੱਡਾ ਇਹੀ ਖੜਾ ਹੁੰਦਾ ਹੈ ਕਿ ਕਿਉਂ ਜ਼ਿੱਦ ਤੇ ਅੜੀ ਹੋਈ ਹੈ, ਕਿਉਂ ਇਹ ਅੜੀ ਫੜੀ ਹੋਈ ਹੈ ਕਿ ਨਹੀਂ ਭਾਈ ਅਸੀਂ ਲੈਂਡ ਪੂਲਿੰਗ ਸਕੀਮ ਲੈ ਕੇ ਹੀ ਆਵਾਂਗੇ। ਇਹ ਵਾਰ-ਵਾਰ ਸਵਾਲ ਕਿਸਾਨ ਜਥੇਬੰਦੀਆਂ ਤੇ ਕਿਸਾਨ ਤੇ ਵਿਰੋਧੀ ਧਿਰਾਂ ਸਰਕਾਰ ਤੋਂ ਪੁੱਛ ਰਹੀਆਂ ਨੇ ਕਿ ਜੇ ਕਿਸਾਨ ਸਟੇਕ ਹੋਲਡਰ, ਸਭ ਤੋਂ ਵੱਡਾ ਸਟੇਕ ਹੋਲਡਰ ਕੌਣ ਹੈ? ਕਿਸਾਨ ਹੈ, ਜ਼ਮੀਂਦਾਰ ਹੈ, ਜਿਹਦੀ ਜ਼ਮੀਨ ਤੁਸੀਂ ਮੰਗ ਰਹੇ ਹੋ। ਜਦ ਉਹ ਹੀ ਕਹਿ ਰਿਹਾ ਕਿ ਸਾਨੂੰ ਨਹੀਂ ਚਾਹੀਦੀ, ਅਸੀਂ ਨਹੀਂ ਦੇਣੀ ਆਪਣੀ ਜ਼ਮੀਨ, ਫਿਰ ਅੜੀ ਕਿਉਂ ਹੈ? ਇਹ ਇੱਕ ਵੱਡਾ ਸਵਾਲ ਜ਼ਰੂਰ ਹੈ।